ਹੋਰ MLA ਰਾਤ ਭੌਂਕੀ, ਕੋਈ ਰਾਜਵਿੰਦਰ ਥਿਆਰਾ, ਪਤਾ ਨਹੀਂ MLA ਹੈ ਕਿ ਮੈਂ ਤਾਂ, ਤੁਸੀਂ ਹੈਰਾਨ ਹੋਵੋਗੇ, ਮੇਰੇ ਮੂਹਰੇ ਆ ਬਾਨਵੇਂ ਤਿਰਾਨਵੇਂ ਬੰਧੂਆ ਮਜ਼ਦੂਰ ਬਹਿੰਦੇ ਨੇ, ਮੈਂ ਉਹਨਾਂ ਨੂੰ ਪਛਾਣਦਾ ਨਹੀਂਗਾ, ਤਿੰਨ ਸਾਲ ਹੋ ਗਏ ਨੇ, ਕਿਉਂਕਿ ਕੀਤਾ ਹੀ ਕੱਖ ਨਹੀਂ ਪੰਜਾਬ ਲਈ। ਸਾਡੇ ਨੌਜਵਾਨਾਂ ਨੂੰ ਐਨਐਸਏ ਲਾ ਕੇ, ਯੂਆਪਾ ਲਾ ਕੇ ਡਿਬਰੂਗੜ੍ਹ ਦੀਆਂ ਜੇਲ੍ਹਾਂ 'ਚ ਭੇਜਤਾ, ਇੱਕ ਬੰਧੂਆ ਮਜ਼ਦੂਰ ਨਹੀਂ ਬੋਲਿਆ ਮੇਰੇ ਵੀਰੋ। ਭਗਵੰਤ ਮਾਨ ਆਪ ਹੀ ਜਦੋਂ ਵਿਰੋਧੀ ਧਿਰ ਵਿੱਚ ਸੀਗਾ, ਕਹਿੰਦਾ ਸੀ ਜੀ ਆਹ ਝੂਠ ਬੋਲਦੇ ਜੀ ਲੀਡਰ, ਇਹ ਤਾਂ ਕੁਦਰਤੀ ਆਫਤ ਹੈ ਹੀ ਨਹੀਂਗੀ, ਤੇ ਹੁਣ ਆਣ ਕੇ ਕਹਿੰਦਾ ਜੀ ਇਹ ਤਾਂ ਕੁਦਰਤੀ ਆਫਤ ਹੈ। ਹਲੇ ਤੱਕ ਉਹਨੇ ਕੋਈ ਤੁਹਾਡਾ ਡੈਮੇਜ ਅਸੈਸਮੈਂਟ ਨਹੀਂ ਕੀਤਾ। ਹਲੇ ਤੱਕ ਪੰਜਾਬ ਸਰਕਾਰ ਦੇ ਕੋਈ ਖੱਲੜਾ ਤਿਆਰ ਨਹੀਂਗਾ ਕਿ ਕਿੰਨਾ ਪਾਣੀ ਆਇਆ, ਕਿੰਨੇ ਜ਼ਿਲ੍ਹਿਆਂ 'ਚ ਆਇਆ, ਕਿੰਨੇ ਬੰਦੇ ਮਰ ਗਏ, ਕਿੰਨੇ ਪਸ਼ੂ ਮਰ ਗਏ, ਕਿੰਨੇ ਲੱਖ ਏਕੜ ਜ਼ਮੀਨ ਖਰਾਬ ਹੋਈ, ਕੋਈ ਖੱਲੜਾ ਤਿਆਰ ਨਹੀਂਗਾ, ਕਿਉਂਕਿ ਦਾਰੂ ਤੋਂ ਵਿਹਲ ਹੋਵੇ ਤਾਂ ਖੱਲੜਾ ਤਿਆਰ ਕਰੇ। ਚੌਵੀ ਘੰਟੇ ਦਾ ਸ਼ਰਾਬੀ ਆ, ਚੌਵੀ ਘੰਟੇ। ਜੋ ਫੈਸਲਾ ਤੁਸੀਂ ਲਵੋਗੇ, ਸੜਕ ਰੋਕਣੀ ਆ, ਤਾਲਾ ਤੋੜਨਾ ਵਾ, ਹੋਰ ਕਿਤੇ ਜਾਣਾ ਵਾ, ਮੈਂ ਤੁਹਾਡੇ ਨਾਲ ਆ, ਮੈਨੂੰ ਭਾਵੇਂ ਜਿੱਥੇ ਮਰਜ਼ੀ ਲੈ ਚਲੋ। ਇਸ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪੰਜਾਬ ਸਰਕਾਰ, ਪੰਜਾਬ ਸਰਕਾਰ।